ਉਹ ਕਮਲੀਏ, ਤੇਰੀ ਜਾਨ ਨੂੰ ਲੱਡੂਆਂ ਦਾ ਤੋੜਾ ਹੈ? ਤੂੰ ਲਹਿੰਗੇ ਦੀ ਕੀ ਗੱਲ ਕਰਦੀ ਐ? ਮਾਨਸਾ ਦੇ ਵਿੱਚ ਟੌਪ ਟੌਪ ਦੇ ਲਹਿੰਗੇ ਮਿਲਦੇ ਨੇ, ਪਰ ਇੱਕੋ ਹੀ ਦੁਕਾਨ ਤੋਂ ਮਿਲਦੇ ਨੇ। ਸ਼੍ਰੀ ਸ਼ਾਮ ਲਹਿੰਗਾ ਹਾਊਸ ਹੈ ਬਾਜ਼ਾਰ ਦੇ ਵਿੱਚ, ਸਿਨੇਮਾਂ ਰੋਡ ਤੇ। ਆਪਾਂ ਬਸ ਚਾਹ ਪੀ ਲਈਏ, ਫਿਰ ਉੱਥੇ ਚੱਲਦੇ ਆਂ।
ਸੱਚੀ ਜੀਜੂ, ਉੱਥੇ ਇੰਨੇ ਸੋਹਣੇ ਸੋਹਣੇ ਲਹਿੰਗੇ ਮਿਲਦੇ ਆ? ਮੈਥੋਂ ਨੀ ਸਬਰ ਹੋਣਾ, ਮੈਨੂੰ ਤਾਂ ਹੁਣੀ ਲੈ ਕੇ ਚੱਲੋ। ਚਾਹ ਤਾਂ ਤੁਸੀਂ ਮੈਨੂੰ ਬਾਜ਼ਾਰ 'ਚ ਵੀ ਪਿਆ ਦੋਗੇ। ਜੀਜੂ, ਲਹਿੰਗੇ ਤਾਂ ਸਾਰੇ ਸੋਹਣੇ ਆ, ਮੇਰਾ ਤਾਂ ਜੀ ਕਰਦਾ ਸਾਰੇ ਹੀ ਲੈ ਜਾ।
ਆਹ ਦੇਖ ਲਓ ਜੀ, ਅਸੀਂ ਬੈਠੇ ਆਂ ਸ਼੍ਰੀ ਸ਼ਾਮ ਲਹਿੰਗਾ ਹਾਊਸ ਵਾਲਿਆਂ ਦੇ ਦੁਕਾਨ ਨੰਬਰ 74, ਦੋ ਖੰਭਿਆਂ ਵਾਲੀ ਗਲੀ ਦੇ ਸਾਹਮਣੇ। ਇੱਕ ਸਾਹਮਣੇ ਪੈਂਦਾ ਰਿਲੈਕਸੋ ਦਾ ਸ਼ੋਰੂਮ। ਹੁਣ ਤੁਸੀਂ ਵਿਆਹ ਸ਼ਾਦੀਆਂ ਵਾਸਤੇ, ਖੁਸ਼ੀ ਦੇ ਪ੍ਰੋਗਰਾਮਾਂ ਵਾਸਤੇ ਲਹਿੰਗੇ, ਲਾਂਚੇ, ਸ਼ੇਰਵਾਨੀਆਂ, ਬਾਕੀ ਹੋਰ ਜਾਗੋ ਦਾ ਸਮਾਨ, ਯਾਨੀ ਕਿ ਵਿਆਹ ਦਾ ਸਾਰਾ ਸਮਾਨ ਇਹਨਾਂ ਕੋਲੇ ਹਰ ਸਮੇਂ ਹਾਜ਼ਰ ਮਿਲਦਾ ਹੈ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਰੇਟਾਂ ਦੀ ਵੀ ਖੁੱਲ੍ਹਾ ਚੈਲੰਜ ਹੈ, ਘੱਟੋ ਘੱਟ ਰੇਟ ਹੋਣਗੇ। ਇੱਕ ਨਾਲ ਗਿਫਟ ਵੀ ਦੇ ਰਹੇ ਨੇ 10,000 ਰੁਪਏ ਦੀ ਖਰੀਦਦਾਰੀ ਤੇ, ਨਾਲ ਇਹ ਵੱਡਾ ਟੈਚੀ ਫ੍ਰੀ ਹੈ। ਆਹ ਦੇਖੋ ਜੀ। ਬਾਕੀ ਜੇ ਕੋਈ ਜਾਣਕਾਰੀ ਤੁਸੀਂ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਫੋਨ ਦੇ ਉੱਤੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।